ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੜ੍ਹਦੀ ਕਲਾ ਚੈਨਲ ਤੇ ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ। ਆਪਾਂ ਵਧੀਆ ਠੀਕ ਠਾਕ ਆ। ਦੋ ਦਿਨ ਹੋ ਗਏ ਜੀ ਆਪਣਾ ਕੋਈ ਬਲੌਗ ਨਹੀਂ ਆਇਆ। ਆਪਾਂ ਬਿਮਾਰ ਹੋਏ ਪਏ ਆ, ਪਤਾ ਨਹੀਂ ਜੀ ਕੀ ਚੱਕਰ ਹੈ। ਤੇ ਬਸ ਐਂ ਹੀ ਦਿਲ ਕਰੀ ਜਾਂਦਾ ਪਏ ਰੱਗੇ ਪਏ ਰੱਗੇ। ਹੁਣ ਆਪਾਂ ਰੋਟੀ ਰੂਟੀ ਖਾ ਕੇ ਹਟੇ, ਅੱਜ ਐਤਵਾਰ ਦਾ ਦਿਨ ਹੋ ਗਿਆ, ਪੌਣੇ ਦਸ ਦਾ ਟਾਈਮ ਹੋ ਗਿਆ ਜੀ। ਤੇ ਸਹਿਜ ਨੇ ਨਹਾ ਕੇ ਸਿਰ ਵਾਹ ਲਿਆ ਵਧੀਆ ਤੇਲ ਲਾ ਕੇ, ਗੁੱਤ ਉਹਦੀ ਕਰਤੀ ਹੈ ਤੇ ਮੇਰਾ ਹਾਲੇ ਸਿਰ ਖੁੱਲ੍ਹਾ, ਦੁੱਧ ਦੁੱਧ ਧਰਿਆ ਵਾ ਆਪਣਾ। ਤੇ ਹੋਰ ਵਧੀਆ ਜੀ, ਠੀਕ ਠਾਕ ਆ। ਤੇ ਮਿਲਦੇ ਆ ਫਿਰ ਕੱਲ੍ਹ ਤੁਹਾਨੂੰ ਕਿਸੇ ਨਵੇਂ ਬਲੌਗ ਨਾਲ। ਹੁਣ ਆਪਣੇ ਡੇਲੀ ਬਲੌਗ ਆਇਆ ਕਰਨਗੇ। ਸਹਿਜ ਦੇ ਹੋਈ ਜਾਂਦੇ ਪੇਪਰ, ਸਤਿ ਸ਼੍ਰੀ ਅਕਾਲ ਬੁਲਾਈ ਜਾਂਦਾ, ਸਾਈਲੈਂਟ ਸਾਈਲੈਂਟ ਸਤਿ ਸ਼੍ਰੀ ਅਕਾਲ ਬੁਲਾਉਂਦਾ ਸਹਿਜ। ਤੇ ਹੋਰ ਵਧੀਆ ਜੀ, ਠੀਕ ਠਾਕ ਆ, ਹਨਾ। ਤੇ ਇੱਕ ਆਪਣੇ ਇੱਥੇ ਗੁਆਂਢ 'ਚ ਵਿਆਹ ਸੀਗਾ, ਬਸ ਉੱਧਰ ਵੀ ਥੋੜ੍ਹਾ ਬਹੁਤਾ ਜਿਹਾ ਹੋ ਗਿਆ, ਛੋਟਾ ਜਿਹਾ ਪ੍ਰੋਗਰਾਮ ਸੀਗਾ ਘਰੇ। ਇੱਕ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਸੀ ਨਾ, ਪਤਾ ਨਹੀਂ ਕਿਉਂ ਬਸ ਐਂ ਹਿੰਮਤ ਜਿਹੀ ਨਹੀਂ ਹੈਗੀ, ਸਰੀਰ ਡਾਊਨ ਜਿਹਾ ਹੋਇਆ ਪਿਆ, ਤੇ ਤਾਂਹੀਓ ਫਿਰ ਦੋ ਦਿਨ ਕੋਈ ਬਲੌਗ ਨਹੀਂ ਆਇਆ ਆਪਣਾ। ਬਾਕੀ ਕੰਮ ਧੰਦੇ ਜੇ ਮੌਸਮ ਜਿਹਾ ਚੇਂਜ ਹੁੰਦਾ ਹਨਾ, ਉਹਦੇ ਕਰਕੇ ਐਂ ਜਬ ਤਬ ਜਿਹਾ ਹੋਇਆ ਪਿਆ ਹੈਗਾ। ਤੇ ਹੋਰ ਤੁਸੀਂ ਸੁਣਾਓ ਕੀ ਹਾਲ ਚਾਲ ਆ? ਤੇ ਜਿਹੜੇ ਨਵੇਂ ਜੁੜਦੇ ਚੈਨਲ ਤੇ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ, ਵੀਡੀਓ ਨੂੰ ਲਾਈਕ ਸ਼ੇਅਰ ਕਰਿਆ ਕਰੋ, ਕਮੈਂਟ ਕਰਿਆ ਕਰੋ, ਹਨਾ। ਤੁਸੀਂ ਤਾਂ ਸਪੋਰਟ ਨਹੀਂ ਕਰਦੇ ਜੀ ਸਾਨੂੰ, ਥੋੜ੍ਹੀ ਸਪੋਰਟ ਕਰਦੇ ਹੋ। ਅਸੀਂ ਸਾਰੇ ਸਾਰੀਆਂ ਵੀਡੀਓ ਵੇਖਿਆ ਕਰੋ ਸਾਡੀਆਂ ਸ਼ੁਰੂ ਤੋਂ ਐਂਡ ਤੱਕ ਜੀ, ਵੀ ਭੈਣ ਨੂੰ ਸਪੋਰਟ ਕਰਿਆ ਕਰੋ। ਬਸ ਦੁੱਧ ਤੱਤਾ ਹੋ ਗਿਆ ਜਦੋਂ, ਘੁੱਟ ਕੁ ਚਾਹ ਬਣਾ ਕੇ ਤੇ ਸਿਰ ਵਾਹ ਕੇ ਜਾਂਦੀ ਹਾਂ ਦੁਕਾਨ ਬੰਨੀ। ਫਿਰ ਆਪਾਂ ਬਾਰਾਂ ਕੁ ਵਜੇ ਜਾਵਾਂਗੇ ਚੁਪਹਿਰਾ ਸਾਹਿਬ 'ਤੇ। ਤੁਹਾਨੂੰ ਦੱਸਿਆ ਹੀ ਹੈ ਨਾ, ਆਪਣੇ ਐਤਵਾਰ ਨੂੰ ਇੱਥੇ ਗੁਰਦੁਆਰੇ ਲੱਗਦੇ ਆ ਚੁਪਹਿਰਾ ਸਾਹਿਬ ਦੇ ਪਾਠ 'ਤੇ ਆਪਾਂ ਜਾਂਦੇ ਹੁੰਦੇ ਹਾਂ ਕਿ ਅੱਜ ਆਪਣਾ ਤੀਜਾ ਤੀਜਾ ਐਤਵਾਰ, ਅੱਜ ਆਪਣਾ ਦੋ ਹੋ ਗਏ ਆ, ਤੀਸਰਾ ਅੱਜ। ਤੇ ਵਾਹਿਗੁਰੂ ਦੀ ਕਿਰਪਾ ਨਾਲ ਜਾਵਾਂਗੇ ਜੀ। ਜਿੰਨੀ ਕੁ ਆਪਣੀ ਮਹਾਰਾਜ ਨੇ ਸੇਵਾ ਲਾਈ ਹੈ ਉਨੀ ਕੁ ਆਪਾਂ ਕਰਦੇ ਹਾਂ। ਚਲੋ ਦੂਰ ਕਿਤੇ ਨਹੀਂ ਜਾ ਹੁੰਦਾ ਹਨਾ, ਨੇੜੇ ਜਾਈਦਾ। ਲੱਖੀ ਸਿੰਗਲ ਸਾਹਿਬ ਆਪਣੇ ਗੁਰਦੁਆਰਾ, ਉੱਥੇ ਜਾਂਦੇ ਹੁੰਦੇ ਆਈ ਪੁੰਨਿਆ ਨੂੰ, ਤੇ ਜਾਂ ਬਸ ਫਿਰ ਆਪਾਂ ਇੱਥੇ ਜਾ ਵੜਦੇ ਹਾਂ ਨਾ। ਬਾਕੀ ਸਹਿਜ ਤੇ ਸਹਿਜ ਦਾ ਡੈਡੀ ਤਾਂ ਡੇਲੀ ਤੁਹਾਨੂੰ ਪਤਾ ਹੀ ਜਾਂਦੇ ਹੀ ਆ ਗੁਰਦੁਆਰਾ ਸਾਹਿਬ ਸਵੇਰੇ। ਤੇ ਚਾਹ ਨੂੰ ਤਾਂ ਜਾ ਵੜ ਗਏ ਜੀ, ਤੁਰਨ ਦੀ ਪ੍ਰੋਬਲਮ ਹੋ ਜਾਂਦੀ, ਤੁਰਿਆ ਨਹੀਂ ਜਾਂਦਾ ਹੈਗਾ, ਤਾਂਹੀਓ ਫਿਰ ਬਸ ਘਰੇ ਪਾਠ ਕਰ ਲਈਦਾ। ਆਹ ਵੇਖੋ ਜੀ, ਉੱਧਰ ਮੋਬਾਇਲ ਲੈ ਲਿਆ ਤੇ ਉਹ ਡਿੱਗ ਪਿਆ, ਉਹ ਪੈ ਗਿਆ। ਪੇਪਰ ਚੱਲੀ ਜਾਂਦੇ ਆ, ਉਹ ਤਾਂ ਵੇਖਦਾ ਤਾਂ ਖੈਰ ਥੋੜ੍ਹਾ ਘਣਾ ਚਿਰ ਹੀ ਹੈ, ਪਰ ਫਿਰ ਵੀ ਹੁਣ ਕੁਛ ਸਕੂਲ ਵਾਲਿਆਂ ਨੇ ਵੀ ਮੈਸੇਜ ਕੀਤੇ ਆ ਬੱਚਿਆਂ ਨੂੰ, ਤੁਸੀਂ ਮੋਬਾਇਲ ਨਾ ਇੰਨਾ ਦਿਆ ਕਰੋ। ਪਰ ਸਹਿਜ ਤਾਂ ਸਾਡਾ ਥੋੜ੍ਹਾ ਹੀ ਫੋਨ ਵੇਖਦਾ, ਸ਼ਾਮ ਨੂੰ ਬਿੰਦ ਝੱਟ ਤੇ ਜਾਂ ਬਸ ਕੋਈ ਜੇ ਇਹਦੇ ਡੈਡੀ ਘਰੇ ਹੋਣ ਤਾਂ ਉਹ ਵੇਖ ਲੈਂਦਾ, ਤੇ ਬਾਕੀ ਤਾਂ ਨਹੀਂ ਵੇਖਦਾ ਹੈ ਨਾ। ਦੋ ਤਿੰਨ ਸੂਟ ਸੀਗੇ ਬਸ, ਉਹ ਕੰਪਲੀਟ ਹੋ ਗਏ ਆਪਣੇ। ਤੇ ਹੋਰ ਸੂਟ ਦੋ ਮੇਰੇ ਆਪਦੇ ਆ, ਉਹ ਕੱਟਾਂਗੇ ਕੱਲ੍ਹ ਨੂੰ, ਸੋਮਵਾਰ ਆ ਜਾਂ ਪਰਸੋਂ ਕੱਟ ਲਾਂਗੇ, ਤੇ ਜਾਂ ਫਿਰ ਬਸ ਉਹ ਚੱਲੀ ਜਾਂਦੇ। ਬਾਕੀ ਹੁਣ ਦੀਵਾਲੀ ਦਾ ਕਰਕੇ ਹੈ ਨਾ ਕੁਛ ਕੱਪੜੇ ਵੱਧ ਆ ਜਾਂਦੇ ਸਿਲਾਈ ਵਾਲੇ, ਅਤੇ ਕਰਕੇ ਵੀ ਕੰਮ ਵਾਹਵਾ ਹੋ ਜਾਂਦਾ ਹੈਗਾ। ਅਤੇ ਹੋਰ ਠੀਕ ਠਾਕ ਆ ਜੀ, ਵਧੀਆ ਹੈ ਨਾ। ਅਤੇ ਜਿਹੜੇ ਤੁਸੀਂ ਜੁੜਦੇ ਹੋ ਜੀ ਚੈਨਲ 'ਤੇ, ਵੀਡੀਓ ਨੂੰ ਸ਼ੁਰੂ ਤੋਂ ਐਂਡ ਤੱਕ ਸਾਰੀ ਵੇਖਿਆ ਕਰੋ ਅਤੇ ਸਬਸਕ੍ਰਾਈਬ ਕਰਿਆ ਕਰੋ ਜੀ। ਅਤੇ ਬਸ ਅੱਜ ਆਪਾਂ ਅੱਜ ਵਾਲੇ ਬਲੌਗ ਦਾ ਇੱਥੇ ਐਂਡ ਕਰਾਂਗੇ ਅਤੇ ਕੱਲ੍ਹ ਤੋਂ ਆਪਣੇ ਬਲੌਗ ਵਧੀਆ ਵਧੀਆ ਆਇਆ ਕਰਨਗੇ ਜੀ। ਅਤੇ ਜ਼ਰੂਰ ਸ਼ੇਅਰ ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ। ਅਤੇ ਅੱਜ ਮੈਂ ਸਿਰ ਵਾਹੁਣੀ ਆ, ਫੇਰ ਬਸ ਦੁਕਾਨ ਵੱਲ ਜਾਵਾਂਗੇ। ਅਤੇ ਵੀਡੀਓ ਦੱਸੀ ਸੀ ਵੀ ਜਰਾਬਾਂ ਆਪਣੀਆਂ ਕਿਸੇ ਨੇ ਕਿਹਾ ਸੀ ਅਤੇ ਉਹ ਫਿਰ ਗੁੜੀਆ ਨੇ ਅੱਜ ਉਹਨਾਂ ਦਾ ਸੁਖਮਨੀ ਸਾਹਿਬ ਦਾ ਪਾਠ ਸੀਗਾ, ਉਹ ਗੁੜੀਆ ਨੇ ਕੈਨੇਡਾ ਜਾਣਾ ਗਾ। ਅਤੇ ਉਹ ਕਹਿੰਦੀ ਵੀ ਆਂਟੀ ਸਾਨੂੰ ਇਹ ਰੰਗ ਸੋਹਣਾ ਲੱਗਦਾ, ਬਣਾ ਕੇ ਦਿਓ ਜਰਾਬਾਂ, ਹੈ ਨਾ। ਅਤੇ ਇੱਕ ਟੋਪੀ ਲੈ ਕੇ ਗਏ, ਇੱਕ ਜਰਾਬਾਂ ਦਾ ਜੋੜਾ ਲੈ ਕੇ ਗਏ। ਅਤੇ ਕੱਲ੍ਹ ਆਪਾਂ ਪਾਛੋਂ ਹੋਰ ਮੰਗਾ ਲਈ ਆ, ਉਹ ਵੀ ਤੁਹਾਨੂੰ ਜਲਦੀ ਵੀਡੀਓ 'ਚ ਦਿਖਾਵਾਂਗੇ। ਅਤੇ ਹੋਰ ਵਧੀਆ ਜੀ ਹੈ ਨਾ। ਚਲੋ ਠੀਕ ਹੈ ਜੀ, ਫਿਰ ਅੱਜ ਦੇ ਬਲੌਗ ਦਾ ਆਪਾਂ ਇੱਥੇ ਐਂਡ ਕਰਦੇ ਹਾਂ। ਤੁਹਾਨੂੰ ਮਿਲਾਂਗੇ ਫੇਰ ਕਿਸੇ ਨਵੇਂ ਬਲੌਗ ਨਾਲ। ਅਤੇ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਿਆ ਕਰੋ ਜੀ। ਪਰਮਾਤਮਾ ਸਭ ਨੂੰ ਖੁਸ਼ ਰੱਖੇ, ਚੜ੍ਹਦੀ ਕਲਾ 'ਚ ਰੱਖੇ। ਪਲੀਜ਼ ਜ਼ਰੂਰ ਲਾਈਕ ਸ਼ੇਅਰ ਕਰਿਆ ਕਰੋ ਜੀ। ਚਲੋ ਓਕੇ ਬਾਏ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।